ਚੈਨਲ Sahyog AajTak ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕੁਮਾਰ ਵਿਪਨ, ਤੁਸੀਂ ਦੇਖ ਰਹੇ ਹੋ Sahyog AajTak। ਪਿੰਡ ਦਿਆਲਪੁਰ ਵਿੱਚ ਆਰੋਹ ਫਾਉਂਡੇਸ਼ਨ ਅਤੇ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਬੈਂਕ ਉਪਭੋਗਤਾਵਾਂ ਨੂੰ ਸਰਕਾਰ ਵੱਲੋਂ ਜਾਰੀ ਕੀਤੀਆਂ ਗਈਆਂ ਸਕੀਮਾਂ ਜਿਵੇਂ ਕਿ ਬੀਮਾ, ਸੁਕੰਨਿਆ ਯੋਜਨਾ, ਪੈਨਸ਼ਨ ਸਕੀਮ ਆਦਿ ਪ੍ਰਤੀ ਜਾਗਰੂਕ ਕੀਤਾ ਗਿਆ। ਇਸ ਮੌਕੇ ਆਰੋਹ ਫਾਉਂਡੇਸ਼ਨ ਵੱਲੋਂ ਸੁਮਨਦੀਪ ਕੌਰ ਅਤੇ ਬੈਂਕ ਮੈਨੇਜਰ ਭਾਸਕਰ ਤਿਵਾੜੀ ਨੇ ਜਾਣਕਾਰੀ ਸਾਂਝੀ ਕੀਤੀ।
ਦੇਖੋ ਜੀ, ਇਹ ਆਰ ਬੀ ਆਈ ਦਾ ਪ੍ਰੋਜੈਕਟ ਆ, ਜਿਹਦੇ ਵਿੱਚ ਵਿੱਤੀ ਸਾਖਰਤਾ ਕੇਂਦਰ ਹੈ। ਵੱਧ ਤੋਂ ਵੱਧ ਲੋਕਾਂ ਨੂੰ ਬੈਂਕ ਬਾਰੇ ਜਾਣਕਾਰੀ ਦੇਣੀ। ਜਿਵੇਂ ਕਿ ਆਪਾਂ ਮੰਨ ਲਓ ਸਮਝਦੇ ਹਾਂ ਕਿ ਬੈਂਕ ਦੇ ਅਹ, ਤੋਂ ਮੈਂ ਤੁਹਾਨੂੰ ਪੁੱਛਦੀ ਹਾਂ ਕਿ ਬੈਂਕ ਤੋਂ ਆਪਾਂ ਕੀ ਸਮਝਦੇ ਹਾਂ? ਸਿਰਫ ਦੋ ਹੀ ਕੰਮ, ਬੈਂਕ ਪੈਸੇ ਜਮ੍ਹਾਂ ਕਰਾਉਣ, ਕਢਾਉਣ ਤੱਕ ਹੀ ਸੀਮਤ ਆ। ਪਰ ਨਹੀਂ, ਸਾਡੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਕਿ ਬੈਂਕ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਯੋਜਨਾਵਾਂ ਹੁੰਦੀਆਂ ਜਿਨ੍ਹਾਂ ਦਾ ਅਸੀਂ ਲਾਭ ਲੈ ਸਕਦੇ ਹਾਂ, ਜਿਵੇਂ ਕਿ ਬਹੁਤ ਸਾਰੀਆਂ ਸੋਸ਼ਲ ਸਿਕਿਉਰਿਟੀ ਸਕੀਮਸ ਆ, ਅ, ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ, ਜੀਵਨ ਜੋਤੀ ਬੀਮਾ ਯੋਜਨਾ, ਬ- ਛੋਟੀਆਂ ਬੱਚਿਆਂ ਵਾਸਤੇ ਸੁਕੰਨਿਆ ਸਮਰਿੱਧੀ ਯੋਜਨਾ, ਜਿਹਦੇ ਵਿੱਚ ਅਸੀਂ ਆਪਣਾ ਪੈਸਾ ਲਗਾ ਕੇ ਆਪਣੀਆਂ ਬੱਚਿਆਂ ਦੇ ਆਉਣ ਵਾਲੇ ਕੱਲ੍ਹ ਨੂੰ ਸਵਾਰ ਸਕਦੇ ਹਾਂ। ਜਿਹਦੀ ਮੰਨ ਲਓ ਸੇਵਿੰਗ ਖਾਤੇ ਵਿੱਚ ਵੀ ਆਪਾਂ ਪੈਸੇ ਬੱਚਿਆਂ ਦੇ ਪਾਉਂਦੇ ਹੀ ਆ, ਉਹਦਾ ਇੰਨਾ ਲਾਭ ਨਹੀਂ ਹੁੰਦਾ ਹੈਗਾ। ਸੁਕੰਨਿਆ ਸਮਰਿੱਧੀ ਦੇ ਵਿੱਚ ਪਾ ਕੇ ਬੱਚਿਆਂ ਦੇ ਪੈਸੇ ਅਸੀਂ ਅੱਠ ਪਰਸੈਂਟ ਤੱਕ ਸਾਡੇ ਵਿਆਜ ਮਿਲਦਾ ਉਹਦੇ ਵਿੱਚ। ਮੰਨ ਲਓ ਅਸੀਂ ਢਾਈ ਸੌ ਦੇ ਨਾਲ ਹੀ ਬੱਚੇ ਦਾ ਖਾਤਾ ਖੋਲ੍ਹਦੇ, ਸਾਡੇ ਢਾਈ ਸੌ ਨੂੰ ਹੀ ਵਿਆਜ ਲੱਗਣਾ ਸ਼ੁਰੂ ਹੋ ਜਾਂਦਾ ਆ। ਬਹੁਤ ਹੀ ਵਧੀਆ ਯੋਜਨਾਵਾਂ ਆ ਜਿਨ੍ਹਾਂ ਦਾ ਲਾਭ ਲੈ ਕੇ ਅਸੀਂ ਆਪਣੀਆਂ ਬੱਚੀਆਂ ਦਾ ਆਉਣ ਵਾਲਾ ਕੱਲ੍ਹ ਜਿਹੜਾ ਸੁਰੱਖਿਅਤ ਕਰ ਸਕਦੇ ਹਾਂ। ਧੰਨਵਾਦ ਜੀ।
ਅੱਜ ਪਿੰਡ ਦਿਆਲਪੁਰ ਵਿਖੇ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਵਿੱਤੀ ਸਾਖਰਤਾ ਮੁਹਿੰਮ ਦਾ ਆਰੰਭ ਕੀਤਾ ਗਿਆ ਹੈ, ਜੋ ਅੱਜ ਇਸ ਮੁਹਿੰਮ ਵਿੱਚ ਸਾਡੇ ਨਾਲ ਪੰਜਾਬ ਐਂਡ ਸਿੰਧ ਬੈਂਕ ਤੋਂ ਮੈਨੇਜਰ ਸਾਹਿਬ ਤੇ ਪੰਜਾਬ ਐਂਡ ਸਿੰਧ ਬੈਂਕ ਤੋਂ ਹੀ ਉਹਨਾਂ ਦੇ ਹੋਰ ਅਧਿਕਾਰੀ ਵੀ ਇੱਥੇ ਸਾਡੇ ਨਾਲ ਸ਼ਾਮਲ ਹੋਏ ਹਨ, ਜਿਨ੍ਹਾਂ ਨੇ ਪਿੰਡ ਦੇ ਲੋਕਾਂ ਨੂੰ ਬੈਂਕਾਂ ਦੀਆਂ ਸਕੀਮਾਂ ਬਾਰੇ ਦੱਸਿਆ ਹੈ ਤੇ ਸਕੀਮਾਂ ਜਿ- ਜਿਸ ਦਾ ਬੈਂਕ ਤੋਂ ਸਕੀਮਾਂ ਦਾ ਲਾਭ ਲੈ ਸਕਦੇ ਉਸ ਬਾਰੇ ਦੱਸਿਆ ਹੈ। ਅਸੀਂ ਇੱਥੇ ਇਹਨਾਂ ਦਾ ਪਿੰਡ ਦਿਆਲਪੁਰ ਵਿੱਚ ਅ, ਜੋ ਸਾਖਰਤਾ ਮੁਹਿੰਮ ਚਲਾਈ ਜਾ ਰਹੀ ਹੈ, ਉਸ ਬਾਰੇ ਬਹੁਤ ਧੰਨਵਾਦੀ ਹਾਂ।